ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਕਿੱਸਾ ਮੈਂ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ, ਉਹ ਕਿੱਸਾ ਹੈ ਸ਼ਾਮ ਕੌਰ ਨਾਰ ਦਾ। ਇਸ ਕਿੱਸੇ ਬਾਰੇ ਬਹੁਤਾ ਜ਼ਿਕਰ ਨਹੀਂ ਮਿਲਦਾ, ਪਰ ਇਹ ਕਿੱਸਾ ਬਹੁਤ ਪੁਰਾਣਾ ਹੈ, ਜਿਸ ਨੂੰ ਕਿੱਸਾਕਾਰ ਮਿੱਤ ਸਿੰਘ ਮੌੜਾਂ ਵਾਲੇ ਨੇ ਲਿਖਿਆ ਹੈ। ਕਹਿੰਦੇ ਨੇ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਸਰਲੀ ਵਿਖੇ ਸਰਦਾਰ ਬਸੰਤ ਸਿੰਘ ਦੇ ਘਰ ਚਿਰਾਂ ਪਿੱਛੋਂ ਇੱਕ ਔਲਾਦ ਪੈਦਾ ਹੋਈ, ਇੱਕ ਲੜਕੀ ਪੈਦਾ ਹੋਈ, ਜਿਸ ਦਾ ਨਾਮ ਸ਼ਾਮ ਕੌਰ ਰੱਖਿਆ ਗਿਆ। ਕਹਿੰਦੇ ਨੇ ਕਿ ਬਸੰਤ ਸਿੰਘ ਚੰਗੇ ਸਰੂਖ ਵਾਲਾ ਅਤੇ ਜ਼ੋਰਾਵਰ ਵਿਅਕਤੀ ਸੀ, ਜਿਸ ਕੋਲ ਚੰਗੀਆਂ ਤੇ ਤਗੜੀਆਂ ਜ਼ਮੀਨਾਂ ਸਨ। ਕਹਿੰਦੇ ਨੇ ਜਦੋਂ ਸ਼ਾਮ ਕੌਰ ਦਾ ਜਨਮ ਹੋਇਆ ਤਾਂ ਉਸਦੇ ਬਾਪ ਨੂੰ ਇਸ ਗੱਲ ਦਾ ਫਿਕਰ ਲੱਗ ਗਿਆ ਕਿ ਬੱਚੇ ਦਾ ਭਵਿੱਖ ਜਾਣਿਆ ਜਾਵੇ। ਉਸ ਦੇ ਬਾਪ ਬਸੰਤ ਸਿੰਘ ਨੇ ਘਰ ਵਿੱਚ ਨਜੂਮੀ ਤੇ ਪੰਡਤ ਸੱਦੇ। ਪੂਰੇ ਪਿੰਡ ਦੇ ਵਿੱਚ ਮਠਿਆਈਆਂ ਵੰਡੀਆਂ ਗਈਆਂ। ਕਿੱਸੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਸਮਿਆਂ ਦੇ ਵਿੱਚ 2000 ਰੁਪਏ ਆਮ ਲੋਕਾਂ ਵਿੱਚ ਵੰਡਿਆ ਗਿਆ ਸੀ, ਇਸ ਕਰਕੇ ਕਿ ਬਸੰਤ ਸਿੰਘ ਦੇ ਘਰ ਇੱਕ ਖੂਬਸੂਰਤ ਪਿਆਰੀ ਬੱਚੀ ਦਾ ਜਨਮ ਹੋਇਆ ਹੈ। ਚਿਰਾਂ ਪਿੱਛੋਂ ਔਲਾਦ ਪ੍ਰਾਪਤ ਹੋਣ ਕਰਕੇ ਬਸੰਤ ਸਿੰਘ ਖੁਸ਼ੀ ਵਿੱਚ ਫੁੱਲਿਆ ਨਹੀਂ ਸੀ ਸਮਾ ਰਿਹਾ। ਕਹਿੰਦੇ ਨੇ ਕਿ ਜਦੋਂ ਜੋਤਸ਼ੀ ਨੇ ਆਪਣੀ ਗੱਲਬਾਤ ਉਸ ਦੇ ਸਾਹਮਣੇ ਰੱਖੀ, ਪੰਡਤਾਂ ਨੇ ਵੀ ਦੱਸ ਦਿੱਤਾ ਸੀ। ਕਹਿੰਦੇ ਕਿ ਉਸ ਦੇ ਪੈਰ ਵਿੱਚ ਸਫ਼ਰ ਦਾ ਕੰਡਾ ਭਾਰੀ ਸੀ, ਮਤਲਬ ਕਿ ਉਸ ਲਈ ਲੰਬਾ ਸਫ਼ਰ ਕਰਨਾ ਉਸਦੀ ਜਾਨ ਦਾ ਖੌਅ ਵੀ ਬਣ ਸਕਦਾ ਹੈ, ਉਸਦੀ ਜਾਨ ਵੀ ਜਾ ਸਕਦੀ ਹੈ। ਹੌਲੀ-ਹੌਲੀ ਸ਼ਾਮ ਕੌਰ ਦਾ ਬਚਪਨ ਸ਼ੁਰੂ ਹੋ ਗਿਆ। ਨਿੱਕੀ ਜਿਹੀ ਬਾਲੜੀ ਬੜੇ ਹੀ ਵਿਹੜੇ ਵਿੱਚ ਰੌਣਕਾਂ ਲਾਉਂਦੀ। ਮਾਂ-ਬਾਪ ਦੇ ਚਾਅ ਨਾ ਚੱਕੇ ਜਾਂਦੇ, ਪਰ ਉਹਨਾਂ ਨੂੰ ਇਸ ਗੱਲ ਦਾ ਫਿਕਰ ਸੀ। ਜਿੱਥੇ ਪੰਡਤ ਨੇ ਸ਼ਾਮ ਕੌਰ ਬਾਰੇ ਇਹ ਵੀ ਦੱਸ ਦਿੱਤਾ ਸੀ ਕਿ ਉਸ ਲਈ ਲੰਬਾ ਸਫ਼ਰ ਮੁਸ਼ਕਿਲ ਵਾਲਾ ਹੋਵੇਗਾ ਤੇ ਦੂਸਰੇ ਪਾਸੇ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਸੀ ਕਿ ਇੱਕ ਚੋਰ ਦੇ ਹੱਥੋਂ ਉਸਦੀ ਜਾਨੀ ਨੁਕਸਾਨ ਹੋਵੇਗਾ, ਪਰ ਮਾਪਿਆਂ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਫਿਕਰ ਸੀ। ਕਹਿੰਦੇ ਨੇ ਕਿ ਜਿਹੜੇ ਜ਼ੋਰਾਵਰ ਹੋਣ, ਜਿਨ੍ਹਾਂ ਕੋਲ ਚੰਗਾ ਪੈਸਾ ਹੋਵੇ, ਉਹ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਬੱਚੇ ਦਾ ਭਵਿੱਖ ਸੁਰੱਖਿਅਤ ਕਰ ਲੈਂਦੇ ਨੇ। ਕੁਝ ਇਸ ਤਰ੍ਹਾਂ ਹੀ ਬਸੰਤ ਸਿੰਘ ਨੇ ਕੀਤਾ। ਉਸਨੇ ਆਪਣੀ ਬੱਚੀ ਦੀ ਦੇਖ-ਰੇਖ ਚੰਗੇ ਲੋਕਾਂ ਦੇ ਰਾਹੀਂ ਕਰਵਾਈ। ਉਹ ਘਰ ਵਿੱਚ ਰਾਜਕੁਮਾਰੀਆਂ ਦੀ ਤਰ੍ਹਾਂ ਪਲੀ ਰਹੀ। ਕਹਿੰਦੇ ਨੇ ਕਿ ਜਦੋਂ ਬੱਚੀ ਜਵਾਨ ਹੋਣ ਲੱਗੀ, ਉਸਦੇ ਹੁਸਨ ਦੇ ਚਰਚੇ ਚਾਰੇ ਪਾਸੇ ਪਿੰਡਾਂ ਵਿੱਚ ਹੋਣ ਲੱਗੇ। ਹਰ ਕੋਈ ਸ਼ਾਮ ਕੌਰ ਨੂੰ ਵੇਖਣਾ ਚਾਹੁੰਦਾ ਸੀ, ਪਰ ਪਿੰਡ ਦੇ ਇੱਕ ਜਗੀਰਦਾਰ, ਇੱਕ ਅਮੀਰ ਵਿਅਕਤੀ ਦੀ ਲੜਕੀ ਤੀਕਰ ਪਹੁੰਚ ਕਰਨਾ ਕੋਈ ਆਸਾਨ ਗੱਲ ਨਹੀਂ ਸੀ। ਚਾਰੇ ਪਾਸੇ ਜਦੋਂ ਸ਼ਾਮ ਕੌਰ ਕਿਤੇ ਬਾਹਰ ਸਹੇਲੀਆਂ ਦੇ ਨਾਲ ਜਾਂਦੀ ਤਾਂ ਲੋਕ ਉਸ ਦਾ ਹੁਸਨ ਦੇਖ ਕੇ ਤੰਗ ਰਹਿ ਜਾਂਦੇ। ਜਦੋਂ ਮਾਪਿਆਂ ਦੇ ਸਿਰ 'ਤੇ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਬੱਚਾ ਜਵਾਨ ਹੋ ਜਾਵੇ ਤਾਂ ਫਿਕਰ ਉਸ ਦਾ ਰਿਸ਼ਤਾ ਕਿਸੇ ਚੰਗੇ ਘਰ ਵਿੱਚ ਕਰਨਾ ਹੁੰਦਾ ਹੈ। ਇਹ ਮਾਪਿਆਂ ਲਈ ਚਿੰਤਾ ਬਣ ਗਈ ਸੀ, ਕਿਉਂਕਿ ਸ਼ਾਮ ਕੌਰ ਦਿਨ ਬਰ ਦਿਨ ਜਵਾਨ ਹੁੰਦੀ ਜਾ ਰਹੀ ਸੀ ਤੇ ਹੋਰ ਵੀ ਖੂਬਸੂਰਤ ਹੁੰਦੀ ਜਾ ਰਹੀ ਸੀ। ਮਾਪਿਆਂ ਨੂੰ ਜਵਾਨ ਧੀਆਂ ਦਾ ਜ਼ਿਆਦਾ ਫਿਕਰ ਹੁੰਦਾ ਹੈ। ਕੁਝ ਇਸ ਤਰ੍ਹਾਂ ਹੀ ਬਸੰਤ ਸਿੰਘ ਨੂੰ ਆਪਣੀ ਧੀ ਦਾ ਫਿਕਰ ਹੋਇਆ। ਕਿੱਸੇ ਅਨੁਸਾਰ ਪਤਾ ਲੱਗਦਾ ਹੈ ਕਿ ਬਸੰਤ ਸਿੰਘ ਨੇ ਲਾਗਲੇ ਪਿੰਡ ਦੇ ਜਵਾਹਰ ਸਿੰਘ ਦੇ ਨਾਲ ਸ਼ਾਮ ਕੌਰ ਦਾ ਵਿਆਹ ਕਰ ਦਿੱਤਾ। ਸ਼ਾਮ ਕੌਰ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਸੀ। ਕਹਿੰਦੇ ਨੇ ਕਿ ਉਸ ਸਮੇਂ ਦੇ ਵਿੱਚ ਉਹ ਸ਼ਾਹੀ ਵਿਆਹ ਸੀ ਜੋ ਸ਼ਾਮ ਕੌਰ ਦਾ ਜਵਾਹਰ ਸਿੰਘ ਦੇ ਨਾਲ ਹੋਇਆ ਸੀ। ਜਵਾਹਰ ਸਿੰਘ ਫੌਜ ਵਿੱਚ ਭਰਤੀ ਹੋ ਗਿਆ ਸੀ। ਉਹ ਸਰਕਾਰ ਦਾ ਨੌਕਰ ਹੋ ਗਿਆ ਸੀ। ਕਹਿੰਦੇ ਨੇ ਕਿ ਉਹ ਅੰਮ੍ਰਿਤਸਰ ਦੇ ਇੱਕ ਨਵੇਂ ਇਲਾਕੇ ਦੇ ਵਿੱਚ ਰਹਿਣ ਲੱਗ ਪਏ ਸਨ। ਸ਼ਾਮ ਕੌਰ ਇੰਨੀ ਖੂਬਸੂਰਤ ਤੇ ਉੱਤੋਂ ਸੋਨੇ ਦੇ ਨਾਲ ਲੱਦੀ ਹੋਈ ਉਹ ਮੁਟਿਆਰ, ਜਿਸ ਦਾ ਹੁਸਨ ਲੋਕਾਂ ਨੂੰ ਤੰਗ ਕਰਦਾ ਸੀ। ਲੋਕ ਉਸ ਦੀਆਂ ਗੱਲਾਂ ਕਰਦੇ ਤੇ ਉਸ ਦਾ ਝਾਕਾ ਲੈਣ ਲਈ ਤਰਸਦੇ ਰਹਿੰਦੇ। ਕਹਿੰਦੇ ਨੇ ਕਿ ਸ਼ਾਮ ਕੌਰ ਨੂੰ ਜਵਾਹਰ ਸਿੰਘ ਆਪਣੇ ਨਾਲ ਛਾਉਣੀ 'ਤੇ ਲੈ ਗਿਆ ਸੀ। ਉੱਥੇ ਕੁਝ ਦਿਨ ਰੁਕੇ ਤੇ ਉਸ ਤੋਂ ਬਾਅਦ ਉਹਨਾਂ ਨੇ ਵਾਪਸ ਪਰਤਣਾ ਸੀ, ਕਿਉਂਕਿ ਸ਼ਾਮ ਕੌਰ ਮਾਪਿਆਂ ਦੀ ਲਾਡਲੀ ਸੀ, ਉਸ ਦਾ ਮਨ ਨਹੀਂ ਸੀ ਲੱਗ ਰਿਹਾ। ਜਦੋਂ ਉਹ ਉੱਥੋਂ ਵਾਪਸ ਆਏ ਤਾਂ ਉਹ ਹਾਲ ਪਹੁੰਚੇ। ਉਹਨਾਂ ਨੇ ਇੱਕ ਜਲਦੀ ਦੇ ਵਿੱਚ ਡਾਕ ਗੱਡੀ ਫੜ ਲਈ ਤੇ ਉੱਥੋਂ ਉਹ ਅੰਮ੍ਰਿਤਸਰ ਪਹੁੰਚ ਗਏ। ਕਿੱਸੇ ਵਿੱਚ ਬਿਆਨ ਮਿਲਦਾ ਹੈ ਕਿ ਜਦੋਂ ਜਵਾਹਰ ਸਿੰਘ ਸ਼ਾਮ ਕੌਰ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚਿਆ ਤਾਂ ਉਹਨਾਂ ਨੇ ਉੱਥੇ ਇੱਕ ਢਾਬੇ 'ਤੇ ਰੋਟੀ ਖਾਧੀ। ਸ਼ਾਮ ਕੌਰ ਖਾਣ ਪੀਣ ਦੀ ਬਹੁਤ ਸ਼ੌਕੀਨ ਸੀ। ਉਸ ਨੂੰ ਗੋਸ਼ਤ ਖਾਣਾ ਬੇਹੱਦ ਜ਼ਿਆਦਾ ਪਸੰਦ ਸੀ। ਕਹਿੰਦੇ ਕਿ ਸ਼ਾਮ ਕੌਰ ਨੂੰ ਆਪਣੇ ਪਤੀ ਜਵਾਹਰ ਸਿੰਘ ਤੋਂ ਬਿਨਾਂ ਰਹਿਣਾ ਬਹੁਤ ਮੁਸ਼ਕਲ ਲੱਗ ਰਿਹਾ ਸੀ। ਉਹ ਖੂਬਸੂਰਤ ਨੌਜਵਾਨ ਮੁਟਿਆਰ ਸੀ। ਜਦੋਂ ਰੇਲਵੇ ਸਟੇਸ਼ਨ 'ਤੇ ਉਤਰੀ ਤਾਂ ਉਸ ਨੂੰ ਸਾਰੇ ਲੋਕ ਇੰਜ ਤੱਕ ਰਹੇ ਸੀ ਜਿਵੇਂ ਉਸ ਨੂੰ ਕੋਈ ਰਾਜਕੁਮਾਰੀ ਜਾਂ ਫਿਰ ਕੋਈ ਪਰੀ ਹੋਵੇ। ਜਵਾਹਰ ਸਿੰਘ ਇਹ ਗੱਲ ਦਾ ਮਾਣ ਕਰਦਾ ਸੀ ਕਿ ਉਸ ਦੀ ਪਤਨੀ ਬੜੀ ਖੂਬਸੂਰਤ ਹੈ। ਕਹਿੰਦੇ ਨੇ ਕਿ ਜਿਹੜਾ ਹੁਸਨ ਨੇ ਇਹ ਕਿਸੇ ਨਾ ਕਿਸੇ ਖਤਰੇ ਨੂੰ ਮੁੱਲ ਲੈ ਲੈਂਦੇ ਨੇ। ਹੁਸਨ ਤੇ ਇੱਕ ਇਸ਼ਕ ਦਾ ਜਦੋਂ ਟਾਕਰਾ ਹੁੰਦਾ ਹੈ ਜਾਂ ਫਿਰ ਕਹਿੰਦੇ ਨੇ ਹੁਸਨ ਦੀ ਖਾਤਰ ਕਈ ਵਾਰ ਲੜਾਈਆਂ ਵੀ ਮੁੱਲ ਲੈਣੀਆਂ ਪੈ ਜਾਂਦੀਆਂ ਨੇ। ਇਸ ਕਰਕੇ ਜੋ ਸ਼ਾਮ ਕੌਰ ਦਾ ਹੁਸਨ ਸੀ, ਉਸ ਦਾ ਕੋਈ ਤੋੜ ਨਹੀਂ ਸੀ। ਕਹਿੰਦੇ ਨੇ ਕਿ ਸ਼ਾਮ ਕੌਰ ਨੇ ਇੱਛਾ ਜਤਾਈ ਕਿ ਉੱਥੇ ਇੱਥੇ ਨਹੀਂ ਰਹੇਗੀ ਤਾਂ ਜਵਾਹਰ ਸਿੰਘ ਨੇ ਕਿਹਾ ਕਿ ਉਹ ਉਸ ਨੂੰ ਨਾਲ ਲੈ ਕੇ ਜਾਵੇਗਾ। ਜਦੋਂ ਰਾਤ ਦੀ ਗੱਡੀ 'ਤੇ ਉਹਨਾਂ ਨੇ ਵਾਪਸ ਜਾਣਾ ਚਾਹਿਆ, ਰੇਲਵੇ ਸਟੇਸ਼ਨ 'ਤੇ ਖੜ੍ਹੇ ਸਨ ਤਾਂ ਭੀੜ ਵਿੱਚ ਸ਼ਾਮ ਕੌਰ ਆਪਣੇ ਪਤੀ ਤੋਂ ਨਾਲੋਂ ਵਿਛੜ ਗਈ। ਸ਼ਾਮ ਕੌਰ ਦਾ ਪਤੀ ਜਵਾਹਰ ਸਿੰਘ ਫੌਜੀ ਰੇਲਵੇ ਗੱਡੀ ਵਿੱਚ ਚੜ੍ਹ ਗਿਆ ਤੇ ਉਸ ਨੂੰ ਲੱਭਦਾ ਲੱਭਦਾ ਉਦੋਂ ਤੱਕ ਰੇਲ ਗੱਡੀ ਰੇਲਵੇ ਸਟੇਸ਼ਨ ਨੂੰ ਛੱਡ ਚੁੱਕੀ ਸੀ। ਸ਼ਾਮ ਕੌਰ ਝੱਲਿਆਂ ਦੀ ਤਰ੍ਹਾਂ ਆਪਣੇ ਪਤੀ ਜਵਾਹਰ ਸਿੰਘ ਨੂੰ ਲੱਭ ਰਹੀ ਸੀ। ਉਸ ਦਾ ਬੁਰਾ ਹਾਲ ਹੋ ਗਿਆ ਸੀ। ਉਹ ਆਪਣੇ ਪਤੀ ਨੂੰ ਲੱਭਦੀ ਹੋਈ ਰੋ ਰਹੀ ਸੀ। ਜਦੋਂ ਰੇਲਵੇ ਸਟੇਸ਼ਨ 'ਤੇ ਇੱਕ ਬਾਬੂ ਨੇ ਇੰਨੀ ਸੋਹਣੀ ਖੂਬਸੂਰਤ ਮੁਟਿਆਰ ਨੂੰ ਦੇਖਿਆ ਤਾਂ ਉਸ ਨੇ ਉਸ ਕੋਲ ਜਾ ਕੇ ਉਸ ਦਾ ਹਾਲ ਪੁੱਛਿਆ ਤਾਂ ਸ਼ਾਮ ਕੌਰ ਨੇ ਸਾਰਾ ਵਾਕਿਆਤ ਉਸ ਨੂੰ ਸੁਣਾ ਦਿੱਤਾ ਅਤੇ ਦੱਸ ਦਿੱਤਾ ਕਿ ਉਸ ਨਾਲ ਇਹ ਵਾਪਰੀ ਹੈ। ਉਸ ਦਾ ਪਤੀ ਉਸ ਨੂੰ ਛੱਡਣ ਆਇਆ ਸੀ, ਪਰ ਉਸ ਨੇ ਵਾਪਸ ਜਾਣ ਦਾ ਮਨ ਕੀਤਾ ਤਾਂ ਉਹ ਦੋਵੇਂ ਜਾਣੇ ਗੱਡੀ ਦੇ ਡੱਬੇ ਵਿੱਚੋਂ ਵਿਛੜ ਗਏ। ਕਿੱਸੇ ਵਿੱਚ ਬਿਆਨ ਮਿਲਦਾ ਹੈ ਕਿ ਸ਼ਾਮ ਕੌਰ ਆਪਣੇ ਪਤੀ ਜਵਾਹਰ ਸਿੰਘ ਤੋਂ ਵਿਛੜ ਕੇ ਬੁਰੀ ਤਰ੍ਹਾਂ ਤੜਫ ਰਹੀ ਸੀ ਵਿਛੋੜੇ ਦੀ ਕਰਕੇ, ਕਿਉਂਕਿ ਉਸ ਨੂੰ ਆਪਣੇ ਪਤੀ ਤੋਂ ਬਿਨਾਂ ਰਹਿਣਾ ਮੁਹਾਲ ਹੋ ਗਿਆ ਸੀ। ਰੇਲਵੇ ਸਟੇਸ਼ਨ ਦੇ ਬਾਬੂ ਨੇ ਉਸ ਨੂੰ ਇੱਕ ਸਰਾਂ ਵਿੱਚ ਪਨਾਹ ਦੇ ਦਿੱਤੀ। ਕਹਿੰਦੇ ਨੇ ਕਿ ਰਾਤ ਹੋਈ ਜਦੋਂ ਅਣਹੋਣੀ ਵਾਪਰਨੀ ਹੁੰਦੀ ਹੈ ਤਾਂ ਬੰਦੇ ਨੂੰ ਮੁਸ਼ਕਲ ਖੁਦ ਆਪਣੇ ਕੋਲ ਬੁਲਾਉਂਦੀ ਹੈ। ਕੁਝ ਅਜਿਹਾ ਹੀ ਵਾਪਰਿਆ ਸੀ ਸ਼ਾਮ ਕੌਰ ਦੇ ਨਾਲ। ਸ਼ਾਮ ਕੌਰ, ਜਿਸ ਨੂੰ ਰਾਤ ਨੂੰ ਸਰਾਂ ਦੇ ਵਿੱਚ ਰਹਿੰਦਿਆਂ ਹੋਇਆਂ ਬਹੁਤ ਜ਼ੋਰ ਦੀ ਭੁੱਖ ਲੱਗੀ ਸੀ, ਉਸ ਨੇ ਹੌਲੀ-ਹੌਲੀ ਆਪਣਾ ਆਪ ਨੂੰ ਕੱਪੜਿਆਂ ਦੇ ਨਾਲ ਢੱਕ ਕੇ ਉੱਥੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੱਤਾ। ਸ਼ਾਮ ਕੌਰ ਨੂੰ ਅੱਧੀ ਰਾਤ ਤੋਂ ਬਹੁਤ ਜ਼ਿਆਦਾ ਭੁੱਖ ਲੱਗੀ। ਉਸ ਭੁੱਖ ਨਾਲ ਤੰਗ ਪਰੇਸ਼ਾਨ ਹੋਣ ਲੱਗੀ, ਕਿਉਂਕਿ ਜਵਾਹਰ ਸਿੰਘ ਨੂੰ ਗਿਆਂ ਨੂੰ 12 ਘੰਟੇ ਹੋ ਚੁੱਕੇ ਸੀ। ਕਹਿੰਦੇ ਨੇ ਕਿ ਸ਼ਾਮ ਕੌਰ ਆਪਣੇ ਮੂੰਹ ਸਿਰ ਨੂੰ ਢੱਕ ਕੇ ਰੇਲਵੇ ਸਟੇਸ਼ਨ ਕੋਲੋਂ ਸਰਾਂ ਵਿੱਚੋਂ ਬਾਹਰ ਨਿਕਲ ਗਈ ਸੀ। ਉਸ ਨੇ ਸਾਹਮਣੇ ਇੱਕ ਢਾਬਾ ਦੇਖਿਆ, ਜਿੱਥੇ ਲੋਕ ਰੋਟੀ ਪਾਣੀ ਖਾ ਰਹੇ ਸਨ। ਉਹ ਇੱਕ ਝੂਰ ਤੇ ਝੂਰੀ ਦਾ ਢਾਬਾ ਸੀ। ਉਸ ਝੂਰ ਦਾ ਨਾਂ ਗਰਜਾ ਝੂਰ ਸੀ, ਜਿਸ ਨੇ ਲੋਕਾਂ ਨੂੰ ਰੋਟੀਆਂ ਨਾਲ ਦੇਣ ਦਾ ਕੰਮ ਵਿੱਢਿਆ ਹੋਇਆ ਸੀ ਤੇ ਬਹੁਤ ਸਾਰੇ ਮੁਸਾਫਰਾਂ ਤੇ ਲੋਕ ਉਸ ਕੋਲ ਰੋਟੀ ਪਾਣੀ ਖਾਣ ਆਉਂਦੇ ਸੀ। ਇਸ ਗੱਲ ਦਾ ਵੀ ਜ਼ਿਕਰ ਮਿਲਦਾ ਹੈ ਕਿ ਉਸ ਸਟੇਸ਼ਨ 'ਤੇ ਇੱਕੋ ਇੱਕ ਅਜਿਹੀ ਦੁਕਾਨ ਸੀ, ਜਿੱਥੇ ਲੋਕ ਖਾਸ ਕਰਕੇ ਗੋਸ਼ਤ ਖਾਂਦੇ ਸੀ, ਤੰਦੂਰੀਆਂ ਰੋਟੀਆਂ ਖਾਂਦੇ ਸੀ। ਇਸ ਗੱਲ ਦਾ ਜ਼ਿਕਰ ਕਿਸੇ ਵੀ ਕਿੱਸਾਕਾਰ ਨੇ ਕੀਤਾ ਹੈ। ਉਹ ਉੱਥੋਂ ਦੀ ਮਸ਼ਹੂਰ ਦੁਕਾਨ ਸੀ। ਸ਼ਾਮ ਕੌਰ ਉੱਥੇ ਪਹੁੰਚ ਗਈ। ਜਦੋਂ ਉੱਥੇ ਪਹੁੰਚੀ ਤਾਂ ਇੰਨੀ ਰਾਤ ਹੋ ਗਏ। ਚੋਰ ਦੀ ਪਤਨੀ ਉਸ ਨੂੰ ਦੇਖ ਕੇ ਦੰਗ ਰਹਿ ਗਈ। ਸ਼ਾਮ ਕੌਰ ਦਾ ਹੁਸਨ ਹਨੇਰੇ ਵਿੱਚ ਕਿਸੇ ਲਾਲਟੈਨ ਦੀ ਤਰ੍ਹਾਂ ਜਗ ਰਿਹਾ ਸੀ। ਉਹ ਸੋਨੇ ਦੇ ਨਾਲ ਲੱਦੀ ਹੋਈ ਮੁਟਿਆਰ ਸੋਨੇ ਦੀ ਖਾਣ ਲੱਗ ਰਹੀ ਸੀ। ਚੂਰ ਤੇ ਚੂਰੀ ਦੇ ਮਨ ਵਿੱਚ ਉਸ ਨੂੰ ਵੇਖ ਕੇ ਬੇਈਮਾਨੀ ਆ ਗਈ। ਚੂਰੀ ਨੇ ਉਸ ਨੂੰ ਆਪਣੇ ਘਰ ਰੱਖ ਲਿਆ, ਇਹ ਗੱਲ ਆਖ ਦਿੱਤੀ। ਜਦੋਂ ਉਸ ਨੇ ਸ਼ਾਮ ਕੌਰ ਨੂੰ ਪੁੱਛਿਆ ਕਿ ਉਹ ਇਸ ਤਰ੍ਹਾਂ ਇਸ ਹਾਲ ਵਿੱਚ ਕਿਸ ਤਰ੍ਹਾਂ ਇੱਧਰ ਆਈ ਹੈ, ਤਾਂ ਉਸ ਨੇ ਦੱਸ ਦਿੱਤਾ ਕਿ ਉਸ ਦਾ ਪਤੀ ਉਸ ਤੋਂ ਵਿਛੜ ਗਿਆ, ਉਸ ਰੇਲ ਗੱਡੀ 'ਤੇ ਚੜ੍ਹ ਗਿਆ ਹੈ ਤੇ ਉਹ ਇਸ ਭੀੜ ਵਿੱਚ ਗੁੰਮ ਹੋ ਗਈ ਹੈ। ਇਸ ਕਰਕੇ ਉਹ ਆਪਣੇ ਪਤੀ ਵੱਲ ਵਾਪਸ ਜਾਵੇਗੀ, ਪਰ ਅੱਜ ਦੀ ਰਾਤ ਉਸ ਨੂੰ ਉੱਥੇ ਕੱਢਣੀ ਹੈ। ਕਹਿੰਦੇ ਨੇ ਕਿ ਝੂਰ ਤੇ ਚੂਰੀ ਨੇ ਰਾਤੋਂ ਰਾਤ ਸਕੀਮ ਬਣਾ ਲਈ ਕਿ ਉਹਨਾਂ ਨੇ ਸ਼ਾਮ ਕੌਰ ਨੂੰ ਮਾਰ ਕੇ ਉਸ ਦੇ ਸਾਰੇ ਗਹਿਣੇ ਲੁੱਟ ਲੈਣੇ ਨੇ। ਉਹਨਾਂ ਨੇ ਉਸ ਦੀ ਉਹ ਰਾਤ ਲੰਘਾ ਦਿੱਤੀ। ਦੂਸਰੇ ਦਿਨ ਝੂਰ ਤੇ ਝੂਰੀ ਨੇ ਰਾਤੋਂ ਰਾਤ ਸਕੀਮ ਬਣਾ ਲਈ ਸੀ ਕਿ ਉਹਨਾਂ ਨੇ ਸ਼ਾਮ ਕੌਰ ਨੂੰ ਮਾਰ ਕੇ ਉਸ ਦੇ ਸਾਰੇ ਗਹਿਣੇ ਲੁੱਟ ਲੈਣੇ ਨੇ। ਉਹਨਾਂ ਨੇ ਉਸ ਦੀ ਉਹ ਰਾਤ ਲੰਘਾ ਦਿੱਤੀ। ਦੂਸਰੇ ਦਿਨ ਚੋਰੀ ਝੂਰੀ ਨੇ ਆਪਣੀ ਚਾਲ ਖੇਡੀ। ਉਸ ਨੂੰ ਹੌਲੀ-ਹੌਲੀ ਸ਼ਾਮ ਕੌਰ ਨੂੰ ਆਪਣੀਆਂ ਗੱਲਾਂ ਵਿੱਚ ਲਾ ਲਿਆ। ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਸ ਤੋਂ ਦਿਲ ਦਾ ਸਾਰਾ ਹਾਲ ਪੁੱਛ ਲਿਆ ਤੇ ਉਸਨੇ ਸਾਰਾ ਭੇਦ ਪਤਾ ਕਰ ਲਿਆ। ਝੂਰੀ ਨੇ ਆਪਣੇ ਪਤੀ ਨੂੰ ਵੀ ਇਹ ਗੱਲ ਦੱਸ ਦਿੱਤੀ। ਕਿੱਸਾਕਾਰ ਨੇ ਅਜਿਹੇ ਅੰਸ਼ ਇਸ ਕਿੱਸੇ ਵਿੱਚ ਪੇਸ਼ ਕੀਤੇ ਨੇ ਕਿ ਜਿਨ੍ਹਾਂ ਨੂੰ ਪੜ੍ਹ ਕੇ, ਸੁਣ ਕੇ ਥੋੜ੍ਹਾ ਅਜੀਬ ਵੀ ਲੱਗਦਾ ਹੈ। ਕਹਿੰਦੇ ਨੇ ਜਦੋਂ ਝੂਰੀ ਤੇ ਸ਼ਾਮ ਕੌਰ ਦੀ ਵਾਰਤਾਲਾਪ ਹੁੰਦੀ ਹੈ ਤਾਂ ਹੋਣੀ ਤੇ ਨਾਰਦ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਹੋਣੀ ਆਖਦੀ ਹੈ ਕਿ ਉਹ ਸ਼ਾਮ ਕੌਰ ਨੂੰ ਹਰ ਹਾਲ ਵਿੱਚ ਆਪਣੇ ਨਾਲ ਲੈ ਕੇ ਜਾਵੇਗੀ। ਨਾਰਦ ਆਖਦਾ ਹੈ ਕਿ ਉਹ ਸਹੀ ਨਹੀਂ ਕਰ ਰਹੀ, ਉਸ ਨੇ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਨੂੰ ਬਿਨਾਂ ਕਸੂਰੋਂ ਖਪਾ ਦਿੱਤਾ ਹੈ, ਮੌਤ ਦੇ ਘਾਟ ਉਤਾਰ ਦਿੱਤਾ, ਪਰ ਹੋਣੀ ਨਹੀਂ ਸੀ ਟਲ ਰਹੀ। ਉਹ ਸ਼ਾਮ ਕੌਰ ਦੇ ਸਿਰ ਚੜ੍ਹ ਕੇ ਬੋਲ ਰਹੀ ਸੀ। ਦੂਸਰੇ ਪਾਸੇ ਸ਼ਾਮ ਕੌਰ ਨੇ ਸਾਰਾ ਭੇਦ ਦੱਸਣ ਤੋਂ ਬਾਅਦ ਆਪਣੇ ਆਪ ਨੂੰ ਹਲਕਾ ਮਹਿਸੂਸ ਕੀਤਾ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਝੂਰੀ ਉਸ ਦੀ ਮਦਦ ਕਰੇਗੀ ਤਾਂ ਕਿ ਉਸ ਦਾ ਪਤੀ ਜਵਾਹਰ ਸਿੰਘ ਉਸ ਨੂੰ ਜਲਦੀ ਤੋਂ ਜਲਦੀ ਮਿਲ ਸਕੇ। ਕਹਿੰਦੇ ਨੇ ਕਿ ਉਸ ਰਾਤ ਅੰਤਾਂ ਦਾ ਮੀਂਹ ਵਰਿਆ, ਚਾਰੇ ਪਾਸੇ ਚਿੱਕੜ ਤੇ ਪਾਣੀ ਹੋ ਗਿਆ। ਝੂਰੀ ਤੇ ਝੂਰੀ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਇੰਨੇ ਮੀਂਹ ਤੋਂ ਬਾਅਦ ਹੁਣ ਇੱਥੇ ਕੋਈ ਮੁਸਾਫਰ ਨਹੀਂ ਆਵੇਗਾ। ਉਹਨਾਂ ਨੇ ਰਾਤੋਂ ਰਾਤ ਸ਼ਾਮ ਕੌਰ ਨੂੰ ਮੰਜੇ ਦੇ ਨਾਲ ਬੰਨ੍ਹ ਲਿਆ ਤੇ ਉਸ ਦੇ ਸਾਰੇ ਗਹਿਣੇ ਉਤਾਰ ਲਏ। ਇਹ ਵੀ ਕਿਹਾ ਜਾਂਦਾ ਹੈ ਕਿ ਝੂਰ ਤੇ ਝੂਰੀ ਨੂੰ ਰੋਕਿਆ ਕਿ ਉਹ ਸ਼ਾਮ ਕੌਰ ਨਾਲ ਅਜਿਹਾ ਨਾ ਕਰੇ, ਉਸ ਦੇ ਪਤੀ ਸਰਕਾਰ ਦਾ ਨੌਕਰ ਹੈ, ਅਗਰ ਉਸ ਨੂੰ ਕੋਈ ਖੋਜ ਕੱਢ ਲਿਆ ਤਾਂ ਉਹਨਾਂ ਨੂੰ ਕਈ ਪੁਸ਼ਤਾਂ ਦਾ ਨਾਸ਼ ਹੋ ਜਾਵੇਗਾ। ਪਰ ਕਹਿੰਦੇ ਨੇ ਜਿੱਥੇ ਲਾਲਚ ਵਸ ਜਾਵੇ, ਨਫਾ ਨੁਕਸਾਨ ਨਹੀਂ ਦੇਖਿਆ ਜਾਂਦਾ। ਉੱਥੇ ਇਨਸਾਨ ਉਹ ਚੀਜ਼ ਨੂੰ ਪਾਉਣ ਲਈ ਹੋਰ ਵੀ ਤੇਜ਼ ਹੋ ਜਾਂਦਾ ਹੈ ਜਿਸ 'ਤੇ ਸ਼ਰੇਆਮ ਖਤਰੇ ਦਾ ਪਤਾ ਲੱਗ ਰਿਹਾ ਹੁੰਦਾ ਹੈ। ਕੁਝ ਅਜਿਹਾ ਹੀ ਵਾਪਰ ਰਿਹਾ ਸੀ। ਕਹਿੰਦੇ ਨੇ ਕਿ ਸ਼ਾਮ ਕੌਰ ਦੇ ਉੱਤੇ ਬਹੁਤ ਤਸ਼ੱਦਦ ਕੀਤੇ ਗਏ। ਝੂਰ ਨੇ ਆਪਣੇ ਉਸ ਨੂੰ ਜਾਨੋਂ ਮਾਰ ਦਿੱਤਾ। ਉਸਨੇ ਸਾਰੇ ਗਹਿਣੇ ਉਸ ਪਾਸੋਂ ਉਤਰਵਾ ਲਏ ਸਨ। ਕਹਿੰਦੇ ਨੇ ਕਿ ਜਦੋਂ ਸ਼ਾਮ ਕੌਰ ਦੀ ਜਾਨ ਝੂਰ ਦੇ ਹੱਥੋਂ ਨਿਕਲੀ ਤਾਂ ਵਜੂਦ ਦੇ ਵਿੱਚੋਂ ਭੌਰ ਉੱਡਿਆ ਤੇ ਉਸ ਨੇ ਜਾ ਕੇ ਜਵਾਹਰ ਸਿੰਘ ਨੂੰ ਸੁਨੇਹਾ ਦਿੱਤਾ ਕਿ ਇੱਕ ਝੂਰ ਨੇ ਉਸ ਦੀ ਸੋਹਣੀ ਸੁਨੱਖੀ ਨਾਰ ਨੂੰ ਟੁਕੜੇ-ਟੁਕੜੇ ਕਰ ਦਿੱਤੇ ਨੇ। ਕਹਿੰਦੇ ਨੇ ਕਿ ਦੂਸਰੇ ਪਾਸੇ ਜਵਾਹਰ ਸਿੰਘ ਨੂੰ ਸੁਪਨਾ ਆ ਗਿਆ ਸੀ। ਉਸ ਦੀ ਰੂਹ, ਸ਼ਾਮ ਕੌਰ ਦੀ ਰੂਹ ਜਵਾਹਰ ਸਿੰਘ ਦੇ ਕੋਲ ਪਹੁੰਚ ਕੇ ਰੋ ਵਿਰਲਾਪ ਕਰ ਰਹੀ ਸੀ, ਕਿਉਂਕਿ ਉਹ ਆਪਣੇ ਪਤੀ ਤੋਂ ਵਿਛੜੀ ਸੀ ਤੇ ਉਸ ਦੀ ਰੂਹ ਤੜਫਦੀ ਸੀ। ਜਿਉਂਦੇ ਜੀ ਵੀ ਤੜਫਦੀ ਤੇ ਮਰਨ ਤੋਂ ਬਾਅਦ ਵੀ ਤੜਫੀ, ਕਿਉਂਕਿ ਆਪਣੇ ਪਤੀ ਤੋਂ ਵਿਛੜ ਚੁੱਕੀ ਸੀ। ਜਵਾਹਰ ਸਿੰਘ, ਜਿਸ ਨੂੰ ਸ਼ਾਮ ਕੌਰ ਨੂੰ ਵੇਖੇ ਬਿਨਾਂ ਦਿਨ ਨਹੀਂ ਸੀ ਚੜ੍ਹਦਾ, ਜਦੋਂ ਉਸ ਨੇ ਇਹ ਖੌਫਨਾਕ ਸੁਪਨਾ ਵੇਖਿਆ ਤਾਂ ਉਹ ਪਰੇਸ਼ਾਨੀਆਂ ਵਿੱਚ ਘਿਰ ਗਿਆ। ਉਹ ਬੇਚੈਨ ਹੋਣ ਲੱਗਾ। ਉਸ ਨੇ ਆਪਣੇ ਰੇਲ ਦੀ ਟਿਕਟ ਕਰਵਾਈ ਤੇ ਵਾਪਸ ਅੰਮ੍ਰਿਤਸਰ ਪਹੁੰਚ ਗਿਆ। ਕਹਿੰਦੇ ਨੇ ਉਹਨਾਂ ਸਮਿਆਂ ਦੇ ਵਿੱਚ ਸਰਕਾਰੀ ਲੋਕਾਂ ਦੇ ਕੋਈ ਨਾ ਕੋਈ ਖਬਰੀ ਹੁੰਦਾ ਸੀ।
ਉਸ ਨੇ ਸ਼ਾਮ ਕੌਰ ਦੀ ਇੱਕ ਧੁੰਦਲੀ ਜਿਹੀ ਤਸਵੀਰ, ਜਿਹੜੀ ਉਸ ਕੋਲ ਸਾਂਭੀ ਹੋਈ ਸੀ, ਉਸ ਨੇ ਰੇਲਵੇ ਸਟੇਸ਼ਨ ਦੇ ਬਾਬੂ ਨੂੰ ਦਿਖਾਈ ਤੇ ਦੱਸਿਆ ਕਿ ਇਹ ਉਸ ਦੀ ਪਤਨੀ ਹੈ। ਜੇ ਉਸਨੇ ਉਸ ਨੂੰ ਵੇਖਿਆ ਹੈ ਤਾਂ ਉਹ ਉਸ ਬਾਰੇ ਜ਼ਰੂਰ ਦੱਸੇ, ਉਹ ਗੁੰਮ ਹੋ ਚੁੱਕੀ ਹੈ। ਬਾਬੂ ਨੂੰ 4 ਦਿਨ ਪਹਿਲਾਂ ਜੋ ਉਹ ਘਟਨਾ ਵਾਪਰੀ ਸੀ, ਉਸ ਦਾ ਚੇਤਾ ਆ ਗਿਆ। ਉਸਨੇ ਜਵਾਲਰ ਸਿੰਘ ਨੂੰ ਸਾਰਾ ਕੁਝ ਦੱਸ ਦਿੱਤਾ ਕਿ ਇਸ ਤਰ੍ਹਾਂ ਸ਼ਾਮ ਕੌਰ, ਇੱਕ ਮੁਟਿਆਰ, ਇੱਥੋਂ ਸਾਹਮਣੇ ਢਾਬੇ 'ਤੇ ਝੂਰ ਤੇ ਚੂਰੀ ਕੋਲ ਬੈਠੀ ਰੋਟੀ ਖਾ ਰਹੀ ਸੀ। ਹੌਲੀ-ਹੌਲੀ ਜਵਾਲਰ ਸਿੰਘ ਅਜਨਬੀਆਂ ਦੀ ਤਰ੍ਹਾਂ ਝੂਰ ਤੇ ਚੂਰੀ ਦੇ ਢਾਬੇ 'ਤੇ ਪਹੁੰਚ ਗਿਆ। ਉੱਥੇ ਜਾ ਕੇ ਉਸਨੇ ਸਾਰੀ ਗੱਲਬਾਤ ਕੀਤੀ। ਗੱਲਾਂ-ਬਾਤਾਂ ਰਾਹੀਂ ਪਤਾ ਕਰਨਾ ਸ਼ੁਰੂ ਕਰ ਦਿੱਤਾ। ਝੂਰ ਅਤੇ ਚੂਰਨੀ ਨੂੰ ਇਸ ਗੱਲ ਦਾ ਬਹੁਤ ਡਰ ਪੂਰੀ ਤਰ੍ਹਾਂ ਸਤਾ ਰਿਹਾ ਸੀ ਕਿ ਹੁਣ ਜਵਾਲਰ ਸਿੰਘ ਉਹਨਾਂ ਨੂੰ ਮੌਤ ਦੇ ਘਾਟ ਉਤਾਰੇਗਾ, ਕਿਉਂਕਿ ਕੋਈ ਪਰਦੇਸਾਂ ਵਿੱਚ ਇੰਨੀ ਛੇਤੀ ਕਿਵੇਂ ਆ ਸਕਦਾ ਹੈ? ਜੇ ਉਹ ਆਇਆ ਹੈ ਤਾਂ ਉਸਦੀ ਮੌਤ ਦਾ ਬਦਲਾ ਜ਼ਰੂਰ ਲਵੇਗਾ। ਕਹਿੰਦੇ ਨੇ ਕਿ ਅੰਮ੍ਰਿਤਸਰ ਪਹੁੰਚ ਕੇ ਗਰਜੇ ਝੂਰ ਦੀ ਦੁਕਾਨ 'ਤੇ ਬੈਠਾ ਜਵਾਲਰ ਸਿੰਘ ਰੋਟੀ ਖਾਣ ਲੱਗਾ। ਦੂਸਰੇ ਪਾਸੇ ਕਹਾਣੀ ਪਿਛਲੇ ਪਾਸੇ ਤੋਂ ਜੁੜਦੀ ਹੈ ਕਿ ਗਰਜਾ ਚੋਰ ਨੇ ਸ਼ਾਮ ਕੌਰ ਨੂੰ ਪਤੀਲੇ ਵਿੱਚ ਪਾ ਕੇ ਉਸ ਦਾ ਗੋਸ਼ਤ ਰਿੰਨ੍ਹ ਦਿੱਤਾ ਸੀ। ਕਹਿੰਦੇ ਨੇ ਕਿ ਉਸ ਦੀ ਉਂਗਲ ਦੇ ਵਿੱਚ ਇੱਕ ਮੁੰਦਰੀ ਸੀ, ਜਿਹੜੀ ਜਵਾਹਰ ਸਿੰਘ ਦੀ ਕੌਲੀ ਦੇ ਵਿੱਚ ਪਈ ਸੀ। ਜਵਾਹਰ ਸਿੰਘ ਨੇ ਵੇਖਿਆ ਕਿ ਉਸ ਦੇ ਖਾਣੇ ਵਿੱਚ ਕੌਲੀ ਵਿੱਚ ਕਿਸੇ ਔਰਤ ਦੀ ਮੁੰਦਰੀ ਹੈ, ਤਾਂ ਉਹ ਦੇਖ ਕੇ ਇੱਕਦਮ ਚੌਂਕ ਗਿਆ ਸੀ। ਉਸ ਲਈ ਇਹ ਸਭ ਐਸਾ ਸੀ। ਉਸ ਨੂੰ ਇਹ ਹੌਲੀ-ਹੌਲੀ ਕਹਾਣੀ ਸਮਝ ਆਉਣੀ ਸ਼ੁਰੂ ਹੋ ਗਈ ਸੀ। ਉਸਨੇ ਇੱਕ ਵੱਡੇ ਅਫਸਰ ਦੀ ਸਹਾਇਤਾ ਦੇ ਨਾਲ ਆਪਣੀ ਪਤਨੀ ਦੀ ਮੌਤ ਦਾ ਕਾਰਨ ਲੱਭਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਸ਼ਾਮ ਕੌਰ ਇਸ ਦੁਨੀਆ 'ਤੇ ਨਹੀਂ ਸੀ ਰਹਿੰਦੀ। ਇਹਨੇ ਕੀ ਕੀਤਾ? ਜਵਾਹਰ ਸਿੰਘ ਨੇ ਪੂਰਾ ਖੋਜ ਕੱਢ ਲਿਆ। ਉਸਨੇ ਇਸ ਗੱਲ ਦਾ ਪਤਾ ਲੱਗ ਗਿਆ ਕਿ ਸ਼ਾਮ ਕੌਰ ਨੂੰ ਚੋਰ ਨੇ ਪਤੀਲੇ ਵਿੱਚ ਪਾ ਕੇ ਰਿੰਨ੍ਹ ਦਿੱਤਾ ਹੈ। ਉਸ ਦਾ ਬੁਰਾ ਹਾਲ ਹੋ ਗਿਆ ਸੀ। ਉਹ ਰੋਣ ਕੁਰਲਾਉਣ ਲੱਗ ਪਿਆ, ਪਰ ਉਸ ਦੀ ਕੋਈ ਵਾਹ ਪੇਸ਼ ਨਹੀਂ ਸੀ ਜਾ ਰਹੀ। ਕਹਿੰਦੇ ਨੇ ਜਦੋਂ ਪਿਆਰ ਕਰਨ ਵਾਲੇ ਵਿਛੜ ਜਾਣ ਤਾਂ ਜਿਉਂਦੇ ਨਹੀਂ ਰਹਿੰਦੇ, ਉਹ ਜਿਉਂਦਿਆਂ ਹੀ ਮਰ ਜਾਂਦੇ ਨੇ। ਪਰ ਇੱਥੇ ਘਟਨਾ ਹੋਰ ਵੀ ਖੌਫਨਾਕ ਹੋ ਗਈ ਸੀ, ਕਿਉਂਕਿ ਸ਼ਾਮ ਕੌਰ ਇਸ ਦੁਨੀਆ ਤੋਂ ਜਾ ਚੁੱਕੀ ਸੀ ਤੇ ਜਵਾਹਰ ਸਿੰਘ ਉਸ ਦੇ ਵਿਛੋੜੇ ਵਿੱਚ ਤੜਫ ਰਿਹਾ ਸੀ। ਉਸ ਦੀ ਬੁਰੀ ਹਾਲਤ ਹੋ ਚੁੱਕੀ ਸੀ। ਕਹਿੰਦੇ ਨੇ ਕਿ ਇਸ ਕੇਸ ਦੀ ਤਫਤੀਸ਼ ਬਹੁਤ ਚੰਗੀ ਤਰ੍ਹਾਂ ਤੇ ਗਹਿਰਾਈ ਦੇ ਨਾਲ ਹੋਣ ਲੱਗੀ। ਜਵਾਹਰ ਸਿੰਘ ਨੇ ਪਤੀਲੇ ਦੇ ਵਿੱਚ ਮਾਸ ਦੇ ਟੁਕੜੇ ਲੈ ਕੇ ਡਾਕਟਰ ਕੋਲ ਪਹੁੰਚ ਕੀਤੀ ਤੇ ਡਾਕਟਰ ਨੇ ਵੇਖਿਆ ਕਿ ਉਹ ਕਿਸੇ ਇਨਸਾਨ ਦਾ ਮਾਸ ਸੀ। ਹੌਲੀ-ਹੌਲੀ ਤਫਤੀਸ਼ ਹੁੰਦੀ-ਹੁੰਦੀ ਪਤਾ ਲੱਗ ਚੁੱਕਾ ਸੀ ਕਿ ਪਤੀਲੇ ਵਿੱਚ ਸ਼ਾਮ ਕੌਰ ਨੂੰ ਰਿੰਨ੍ਹ ਦਿੱਤਾ ਗਿਆ ਹੈ ਤੇ ਜਵਾਹਰ ਸਿੰਘ ਲਈ ਸਭ ਕੁਝ ਬੜਾ ਹੀ ਮੁਸ਼ਕਲ ਸੀ। ਇਹ ਸਹਿ ਸੀ। ਉਸ ਨੂੰ ਗੁੱਸਾ ਆਇਆ। ਉਸਨੇ ਝੂਰ ਅਤੇ ਝੂਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਉਹਨਾਂ ਦੇ ਬੜੇ ਤਸ਼ੱਦਦ ਕਰਵਾਏ ਸਨ। ਉਹਨਾਂ ਨੇ ਇਹ ਗੱਲ ਕਬੂਲ ਕਰ ਲਈ ਸੀ ਕਿ ਉਹਨਾਂ ਨੇ ਸੋਨੇ ਦੇ ਲਾਲਚ ਦੀ ਖਾਤਰ ਸ਼ਾਮ ਕੌਰ ਨੂੰ ਜਾਨੋਂ ਮਾਰ ਦਿੱਤਾ ਸੀ, ਜਦ ਕਿ ਸ਼ਾਮ ਕੌਰ ਉਹਨਾਂ ਅੱਗੇ ਗਿੜਗਿੜਾ ਰਹੀ ਸੀ, ਮਿੰਨਤਾਂ ਵੀ ਕੀਤੀਆਂ ਸੀ ਕਿ ਉਸ ਦੀ ਜਾਨ ਬਖਸ਼ ਦਿੱਤੀ ਜਾਵੇ, ਉਸ ਦੇ ਗਹਿਣੇ ਗੱਟੇ ਸਭ ਉਤਾਰ ਲੈ ਜਾਵੇ ਤੇ ਉਸ ਦੀ ਪਤੀ ਜਵਾਲਰ ਸਿੰਘ ਦੀ ਖਾਤਰ ਜਿਉਂਦਿਆਂ ਛੱਡ ਦਿੱਤਾ ਜਾਵੇ। ਜਦੋਂ ਝੂਰੀ ਦੀ ਇਹ ਗੱਲਾਂ ਜਵਾਲਰ ਸਿੰਘ ਨੂੰ ਦੱਸ ਰਹੀ ਸੀ ਤਾਂ ਜਵਾਲਰ ਸਿੰਘ ਧਾਹਾਂ ਮਾਰ ਕੇ ਰੋ ਰਿਹਾ ਸੀ। ਇਹ ਕਿੱਸੇ ਦਾ ਅੰਤ ਬੜਾ ਹੀ ਦਰਦਨਾਕ ਹੋਇਆ। ਕਹਿੰਦੇ ਨੇ ਝੂਰ ਅਤੇ ਝੂਰਨੀ ਨੂੰ ਫਾਂਸੀ ਲਗਵਾ ਦਿੱਤਾ ਗਿਆ। ਕਿੱਸੇਕਾਰ ਇਹ ਵੀ ਬਿਆਨ ਕੀਤਾ ਕਿ ਸ਼ਾਇਦ ਉਹਨਾਂ ਨੂੰ ਬਾਅਦ ਵਿੱਚ ਜਵਾਲਰ ਸਿੰਘ ਨੇ ਆਪਣੀ ਗੋਲੀ ਨਾਲ ਮਾਰ ਦਿੱਤਾ। ਕਹਿੰਦੇ ਨੇ ਕਿ ਜਵਾਲਰ ਸਿੰਘ ਅੰਮ੍ਰਿਤਸਰ ਦੇ ਇਲਾਕੇ ਦਾ ਇੱਕ ਬਹੁਤ ਹੀ ਜ਼ਮੀਨ ਜਾਇਦਾਦ ਵਾਲਾ ਪਰਿਵਾਰ ਦਾ ਲੜਕਾ ਸੀ, ਜਿਸ ਨੇ ਸ਼ਾਮਪੁਰ ਦੇ ਨਾਲ ਵਿਆਹ ਹੋਇਆ ਸੀ ਤੇ ਸ਼ਾਮ ਕੌਰ ਦੇ ਨਾਲ ਵਿਆਹ ਹੋਇਆ ਸੀ, ਪਰ ਭਾਵੀ ਕੁਝ ਹੋਰ ਵਾਪਰ ਗਈ ਸੀ। ਇਹ ਭਾਣਾ ਉਸ ਲਈ ਬੜਾ ਅਸਹਿ ਸੀ। ਕਹਿੰਦੇ ਨੇ ਕਿ ਜਦੋਂ ਝੂਰ ਅਤੇ ਝੂਰਨੀ ਸ਼ਾਮ ਕੌਰ ਨੂੰ ਮਾਰਿਆ ਸੀ ਤਾਂ ਉਸ ਸਮੇਂ ਦੀ ਆਤਮਾ ਜਵਾਲਰ ਸਿੰਘ ਕੋਲ ਪਹੁੰਚ ਗਈ ਸੀ। ਉਸ ਨੇ ਜਾ ਕੇ ਮਿੰਨਤਾਂ ਤਰਲੇ ਕੀਤੇ ਕਿ ਉਸ ਦੇ ਨਾਲ ਬਹੁਤ ਬੁਰਾ ਹੋਇਆ। ਕਹਿੰਦੇ ਨੇ ਕਿ ਜਦੋਂ ਦਿਲ ਪਿਆਰ ਕਰਦੇ ਹੋਣ ਤਾਂ ਦੋ ਰੂਹਾਂ ਜੁੜੀਆਂ ਹੋਣ, ਉਹ ਭਾਵੇਂ ਕੋਲ ਨਾ ਹੋਣ, ਪਰ ਉਹ ਦੂਰ ਰਹਿੰਦੀਆਂ ਹੋਈਆਂ ਵੀ ਇੱਕ ਦੂਜੇ ਦੇ ਦਰਦ ਮਹਿਸੂਸ ਕਰਦੀਆਂ ਨੇ। ਕੁਝ ਅਜਿਹਾ ਹੀ ਵਾਪਰਿਆ ਸੀ ਜਵਾਲਰ ਸਿੰਘ ਦੇ ਸ਼ਾਮਪੁਰ ਦੇ ਨਾਲ ਕੇਸ। ਕਿੱਸਾਕਾਰ ਬਿਆਨ ਕਰਦਾ ਹੈ ਕਿ ਕਿੱਸੇ ਦੇ ਆਰੰਭ ਵਿੱਚ ਜਿਸ ਤਰ੍ਹਾਂ ਜੋਸ਼ੀਆਂ ਨੇ ਦੱਸਿਆ ਸੀ ਕਿ ਸ਼ਾਮ ਕੌਰ ਵਾਸਤੇ ਸਫ਼ਰ ਦਾ ਮੁਸੀਬਤ ਲੈ ਕੇ ਆਵੇਗੀ, ਉਸ ਦੀ ਜਾਨ ਵੀ ਕੁਝ ਇਸ ਤਰ੍ਹਾਂ ਜਾਵੇਗੀ, ਉਹ ਗੱਲਾਂ ਸੱਚ ਹੋ ਗਈਆਂ ਸੀ। ਕਹਿੰਦੇ ਨੇ ਜਵਾਲਰ ਸਿੰਘ ਮੁੜ ਕੇ ਫੌਜ ਵਿੱਚ ਨਹੀਂ ਸੀ ਗਿਆ। ਉਸ ਨੂੰ ਸ਼ਾਮ ਕੌਰ ਦੇ ਦੁੱਖ ਲੈ ਬੈਠਾ, ਇੱਕ ਅਜਿਹਾ ਦੁੱਖ ਜਿਸ ਨੂੰ ਉਹ ਖੜ੍ਹਿਆਂ ਖਲੋਤਿਆਂ ਹੀ ਜਾਨੋਂ ਮਾਰ ਦਿੱਤਾ ਗਿਆ। ਜਦੋਂ ਝੂਰ ਅਤੇ ਝੂਰਨੀ ਨੂੰ ਮਾਰ ਦਿੱਤਾ ਤੇ ਕਿਹਾ ਜਾਂਦਾ ਜਵਾਲਰ ਸਿੰਘ ਸ਼ਾਮ ਕੌਰ ਦੇ ਵਿਛੋੜੇ ਵਿੱਚ ਆਪਣੇ ਮਾਨਸਿਕ ਸੰਤੁਲਨ ਖੋ ਬੈਠਾ ਸੀ। ਇਹ ਘਟਨਾ ਉਸ ਸਮੇਂ ਦੀ ਕਾਫੀ ਪੁਰਾਣੀ ਘਟਨਾ ਹੈ। ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਸਰਲੀ ਵਿੱਚ ਅੱਜ ਵੀ ਇਹ ਘਟਨਾ ਲੋਕਾਂ ਵਿੱਚ ਯਾਦ ਕੀਤੀ ਜਾਂਦੀ ਹੈ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਸੋਹਣੀ ਕਹਾਣੀ ਸੀ। ਤੁਸੀਂ ਦੱਸੋ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।